Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਇਸ ਪਾਠ ਦੀਆਂ 2 ਪੰਕਤੀਆਂ ਨੇ ਤੁਹਾਨੂੰ ਰਾਤੋ-ਰਾਤ ਅਮੀਰ ਬਣਾ ਦੇਣਾ ਹੈ। ਇਹ ਜਾਪ ਬਸ ਲਗਾਤਾਰ 17 ਦਿਨ ਕਰਨਾ ਹੈ। ਔਰਤਾਂ ਕਰ ਲੈਣ, ਸਾਰਾ ਪਰਿਵਾਰ ਹੀ ਤਰ ਜਾਏਗਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਅੱਜ ਜਾਪ ਦੀ ਗੱਲ ਕਰਾਂਗੇ। ਜਾਪ ਕੀ ਹੈ ਪਿਆਰਿਓ? ਜਾਪ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਪਜੀ ਸਾਹਿਬ ਦੀ ਬਾਣੀ ਜੇ ਕੋਈ ਧਿਆਨ ਨਾਲ ਪੜ੍ਹੇ ਤੇ ਉਹਦੇ ਅਰਥਾਂ ਨੂੰ ਸਮਝ ਲਏ, ਜੀਵਨ ਦੀ ਜਿਹੜੀ ਚਾਲ ਹੈ ਉਹਨੂੰ ਵੈਸੇ ਹੀ ਜਿਹੜੀ ਹੈ ਉਹ ਸਮਝ ਲੱਗ ਜਾਣੀ ਹੈ। ਪਿਆਰਿਓ, ਗੱਲ ਕੀ ਹੈ ਸਮਝਣ ਦੀ? ਪਾਤਸ਼ਾਹ ਕਹਿੰਦੇ ਨੇ, ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ, ਗਾਵਹਿ ਖੰਡ ਮੰਡਲ ਬਰ ਭੰਡਾ, ਕਰ ਕਰ ਰੱਖੇ ਧਾਰੇ। ਸਤਿਗੁਰੂ ਕਹਿੰਦੇ ਨੇ, ਇਹ ਗੱਲ ਯਾਦ ਰੱਖੀ ਪਿਆਰਿਆ ਕਿ ਵੱਡੇ ਬਲ ਵਾਲੇ ਯੋਧੇ ਤੇ ਸੂਰਮੇ ਤੇਰੀ ਸਿਫਤ ਦੇ ਵਿੱਚ ਜੁੜੇ ਹੋਏ ਨੇ, ਚੌਹਾਂ ਦੀ ਖਾਣੀਆਂ ਦੇ ਜੀ ਤੈਨੂੰ ਗਾ ਰਹੇ ਨੇ। ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਾਰੇ ਖੰਡ ਤੇ ਚੱਕਰ ਜਿੰਨੇ ਵੀ ਨੇ, ਜੋ ਤੂੰ ਪੈਦਾ ਕਰਕੇ ਟਿਕਾ ਰੱਖੇ ਨੇ, ਉਹ ਤੈਨੂੰ ਗਾਉਂਦੇ ਨੇ, ਤੈਨੂੰ ਧਿਆ ਰਹੇ ਨੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਅਕਾਲ ਪੁਰਖ, ਅਸਲ ਵਿੱਚ ਤਾਂ ਉਹ ਤੇਰੇ ਪ੍ਰੇਮ ਦੇ ਵਿੱਚ ਰਤੇ ਰਸੀਏ ਭਗਤ ਜਨ ਤੈਨੂੰ ਗਾਉਂਦੇ ਨੇ, ਭਾਵ ਉਹਨਾਂ ਦਾ ਹੀ ਗਾਉਣਾ ਸਫਲ ਹੈ ਜੋ ਤੈਨੂੰ ਚੰਗੇ ਲੱਗਦੇ ਨੇ। ਗੱਲ ਸਪਸ਼ਟ ਹੋ ਗਈ ਸਾਧ ਸੰਗਤ? ਇਹ ਗੱਲ ਆਪਾਂ ਤਾਂ ਸਾਂਝੀ ਕੀਤੀ ਹੈ ਕਿਉਂਕਿ ਜਾਪ ਤੇ ਸਾਰੀ ਗੱਲ ਖੜੀ ਹੈ, ਜਿਹਨੂੰ ਸਾਰਾ ਜਗਤ, ਪੂਰਾ ਬ੍ਰਹਿਮੰਡ ਜਾਂ ਤਿੰਨੇ ਲੋਕ ਧਿਆ ਰਹੇ ਨੇ, ਉਹਦਾ ਜਾਪ ਕਰ ਰਹੇ ਨੇ। ਤੇ ਪਿਆਰਿਓ, ਜੇ ਆਪਾਂ ਵੀ ਉਹਦਾ ਜਾਪ ਕਰਾਂਗੇ ਤੇ ਆਪਾਂ ਉਹਨਾਂ ਦੀ ਲਿਸਟ ਦੇ ਵਿੱਚ ਜਾ ਕੇ ਸ਼ਾਮਲ ਹੋ ਜਾਵਾਂਗੇ ਜਿਹੜੇ ਜਾਪੀਏ ਨੇ, ਜਿਹੜੇ ਗੁਰੂ ਦਾ ਜਾਪ ਕਰਕੇ, ਜਸ ਕਰਕੇ ਉਹਦੇ ਤੋਂ ਆਪਣੀ ਹਰ ਇੱਕ ਇੱਛਾ ਨੂੰ ਜਿਹੜਾ ਪੂਰਨ ਕਰਵਾ ਲੈਂਦੇ ਨੇ। ਪਿਆਰਿਓ, ਜਪਜੀ ਸਾਹਿਬ ਇੱਕ ਇਹੋ ਜਿਹੀ ਬਾਣੀ ਹੈ, ਜਪ ਜੀ ਸਾਹਿਬ, ਜਿਹਨੂੰ ਜਪ ਜੀ ਕਿਹਾ ਜਾਂਦਾ ਹੈ, ਉਹ ਗੁਰੂ ਦਾ ਨਾਮ ਜਪ ਪਿਆਰਿਆ, ਜੀ ਜੀ ਲਾ ਕੇ ਜਪ ਉਹ ਸਾਹਿਬ ਨੂੰ, ਤੇ ਪਿਆਰਿਆ ਯਾਦ ਰੱਖੀਂ ਫਿਰ ਜੋ ਮਰਜ਼ੀ ਕਰਵਾ ਲਈਂ, ਜੋ ਮਰਜ਼ੀ ਤੇਰੀ ਮਨ ਦੀ ਇੱਛਾ ਹੋਈ ਤੇ ਸਤਿਗੁਰੂ ਉਹਨੂੰ ਜ਼ਰੂਰ ਪੂਰਨ ਕਰਨਗੇ ਪਿਆਰਿਆ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ ਪਿਆਰਿਓ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਗੁਰੂ ਦੇ ਨਾਮ ਤੋਂ ਬਿਨਾਂ ਕੀ ਮੰਗਾਂਗੇ, ਉਹ ਤਾਂ ਦੁੱਖਾਂ ਸਿਰ ਦੁੱਖ ਨੇ। ਜੇ ਗੁਰੂ ਦਾ ਨਾਮ ਮੰਗ ਲਿਆ, ਉਹਦੀ ਕਿਰਪਾ, ਉਹਦੀ ਰਹਿਮਤ ਸਾਡੇ ਤੇ ਵਰਤ ਜਾਣੀ ਹੈ ਪਿਆਰਿਓ, ਫਿਰ ਪਿੱਛੇ ਬਾਕੀ ਜਿਹੜਾ ਹੈ ਉਹ ਕੁਝ ਵੀ ਨਹੀਂ ਰਹਿ ਜਾਣਾ। ਗੁਰੂ ਨੇ ਐਸੀ ਕਿਰਪਾ ਕਰ ਦੇਣੀ ਹੈ, ਪਾਤਸ਼ਾਹ ਨੇ ਐਸੀ ਕਿਰਪਾ ਕਰ ਦੇਣੀ ਹੈ, ਸਤਿਗੁਰੂ ਨੇ ਐਸੀ ਰਹਿਮਤ ਕਰ ਦੇਣੀ ਹੈ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਗੁਰੂ ਦੀ ਕਿਰਪਾ ਰਹਿਮਤ ਜਿੱਥੇ ਹੋ ਜਾਏ ਉੱਥੇ ਫਿਰ ਦੂਜਿਆਂ ਦੀ ਤੇ ਗੱਲ ਹੀ ਜਿਹੜੀ ਹੈ ਖਤਮ ਹੋ ਜਾਇਆ ਕਰਦੀ ਹੈ। ਜਪਜੀ ਸਾਹਿਬ ਦੀ ਗੱਲ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ ਪਿਆਰਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਉਹਦਾ ਨਾਮ ਜਪ ਰੱਖਿਆ, ਜਪ ਜੀ, ਹੇ ਭਾਈ ਜਪ, ਜੀ ਲਾ ਕੇ ਜਪ। ਕਿਹਨੂੰ? ਉਹ ਸਾਹਿਬ ਨੂੰ ਜੋ ਪਰਮਾਤਮਾ ਅਕਾਲ ਪੁਰਖ ਰਮਿਆ ਹੋਇਆ RAM ਹੈ, ਉਹਨੂੰ ਜੀ ਲਾ ਕੇ ਜਪ, ਇੰਨਾ ਕੁ ਜੀ ਲਾ ਕੇ ਜਪ, ਉਹ ਪਰਮਾਤਮਾ ਤੇਰਾ ਭਲਾ ਕਰ ਦੇਗਾ। ਉਹ ਪਰਮਾਤਮਾ ਤੋਂ ਜੋ ਮਰਜ਼ੀ, ਉਹ ਸਤਿਗੁਰੂ ਤੋਂ ਜੋ ਮਰਜ਼ੀ ਮੰਗ ਲਈਂ ਤੇ ਪਿਆਰਿਆ ਉਹ ਤੈਨੂੰ ਬਿਨਾਂ ਮੰਗਿਆਂ ਹੀ ਦੇਣਾ। ਬਿਨ ਮੰਗਿਆਂ ਦਾਨ ਦੇਵਣਾ ਕਹੋ ਨਾਨਕ ਸੱਚ ਸਮਾਲ ਜੀਓ। ਉਹ ਪਾਤਸ਼ਾਹ ਬਿਨਾਂ ਮੰਗਿਆਂ ਤੋਂ ਦਾਤਾਂ ਦਿੰਦੇ ਨੇ, ਬਿਨਾਂ ਮੰਗਿਆਂ ਤੋਂ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ, ਬਿਨਾਂ ਮੰਗਿਆਂ ਤੈਨੂੰ ਦਾਤਾਂ ਦੇ ਦੇਣਗੇ। ਤੈਨੂੰ ਹੋਰ ਕੀ ਚਾਹੀਦਾ ਹੈ? ਕੀ ਚਾਹੀਦਾ ਗੁਰੂ ਤੋਂ? ਮੰਗ, ਕੀ ਮੰਗਣਾ ਹੈ? ਕੀ ਮੰਗੇਗਾ ਗੁਰੂ ਤੋਂ? ਪਿਆਰਿਆ, ਇਹ ਗੱਲ ਯਾਦ ਰੱਖੀਂ ਵੀ ਗੁਰੂ ਤੋਂ ਤੂੰ ਕੀ ਮੰਗੇਗਾ, ਸਤਿਗੁਰੂ ਤੈਨੂੰ ਹਰ ਇੱਕ ਵਸਤੂ ਦੇਣਗੇ, ਹਰ ਇੱਕ ਚੀਜ਼ ਦੇਣਗੇ। ਕੀ ਮੰਗਣਾ ਹੈ ਤੇ ਮੰਗ ਲੈ ਗੁਰੂ ਤੋਂ, ਬੇਫਿਕਰ ਹੋ ਕੇ ਮੰਗ ਲਵਾ। ਪਿਆਰਿਆ, ਜਪਜੀ ਸਾਹਿਬ ਦੀਆਂ ਪੰਕਤੀਆਂ ਨੂੰ ਜਦੋਂ ਵੀ ਪੜ੍ਹਾਂਗੇ, ਇੱਕ ਇੱਕ ਪੰਕਤੀ ਨੂੰ ਪੂਰੇ ਧਿਆਨ ਦੇ ਨਾਲ ਪੜ੍ਹ ਕੇ ਇੱਕ ਇੱਕ ਪੰਕਤੀ ਦਾ ਵਿਚਾਰ ਜ਼ਰੂਰ ਕਰੀਏ। ਪਿਆਰਿਓ, ਪਾਤਸ਼ਾਹ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਉਹ ਮਨੁੱਖ ਦੀ ਉੱਚੀ ਆਤਮਿਕ ਅਵਸਥਾ ਦੱਸੀ ਨਹੀਂ ਜਾ ਸਕਦੀ ਜਿਹਨੇ ਅਕਾਲ ਪੁਰਖ ਦੇ ਨਾਮ ਨੂੰ ਮੰਨ ਲਿਆ, ਜਿਹੜਾ ਉਹਦੀ ਲਗਨ ਦੇ ਵਿੱਚ ਜੁੜ ਗਿਆ। ਕੋਈ ਮਨੁੱਖ ਬਿਆਨ ਕਰੇ ਵੀ ਤਾਂ ਉਹ ਪਿੱਛੋਂ ਪਛਤਾਏਗਾ ਕਿ ਮੈਂ ਹੋਛਾ ਯਤਨ ਕੀਤਾ ਹੈ, ਅਕਾਲ ਪੁਰਖ ਦਾ ਮੈਂ ਜਿਹੜਾ ਹੈ ਭੇਦ ਨਹੀਂ ਪਾ ਸਕਦਾ। ਪਤੀਜੇ ਹੋਏ ਆਤਮਿਕ ਅਵਸਥਾ ਕਾਗਜ਼ ਉੱਤੇ ਕਲਮ ਨਾਲ ਕੋਈ ਮਨੁੱਖ ਲਿਖਣ ਦੇ ਸਮਰੱਥ ਵੀ ਨਹੀਂ ਹੈ। ਉਹਦਾ ਅੰਦਾਜ਼ਾ ਲਾਉਣਾ ਬਾਬਤ ਵਿਚਾਰ ਜ਼ਰੂਰ ਕਰਦੇ ਨੇ। ਅਕਾਲ ਪੁਰਖ ਦਾ ਨਾਮ ਬਹੁਤ ਉੱਚਾ ਹੈ ਤੇ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਇਸ ਵਿੱਚ ਜੁੜਨ ਵਾਲਾ ਵੀ ਉੱਚੀ ਆਤਮਿਕ ਅਵਸਥਾ ਵਾਲਾ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਵਿੱਚ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਅੰਦਰ ਲਗਨ ਲਾ ਕੇ ਵੇਖੇ। ਮੈਂ ਤਾਂ ਕਰਕੇ ਬੇਨਤੀ ਸਾਂਝੀ ਕੀਤੀ ਪਿਆਰਿਓ, ਜਪਜੀ ਸਾਹਿਬ ਦੀ ਇੱਕ ਇੱਕ ਪੰਕਤੀ ਨੂੰ ਜੇ ਧਿਆਨ ਨਾਲ ਪੜ੍ਹਾਂਗੇ, ਅਰਥਾਂ ਸਮੇਤ ਵਿਚਾਰਾਂਗੇ, ਤੇ ਯਾਦ ਰੱਖਿਓ ਅਸੀਂ ਜੀਵਨ ਤੌਰ ਤੇ ਅਮੀਰ ਹੋ ਜਾਵਾਂਗੇ, ਮਨ ਤੌਰ ਤੇ ਅਮੀਰ ਹੋ ਜਾਵਾਂਗੇ ਪਿਆਰਿਓ। ਤੇ ਗੁਰੂ ਤੋਂ ਫਿਰ ਜੋ ਮਰਜ਼ੀ ਮੰਗਿਓ, ਵੈਸੇ ਮੰਗਣ ਦੀ ਲੋੜ ਹੀ ਨਹੀਂ, ਸਤਿਗੁਰੂ ਨੇ ਬਿਨਾਂ ਮੰਗੇ ਹੀ ਸਭ ਕੁਝ ਦੇ ਦੇਣਾ। 17 ਕੁ ਦਿਨ ਲਗਾਤਾਰ ਕਰਕੇ ਵੇਖੋ, ਮੇਰੀਆਂ ਭੈਣਾਂ ਮਾਤਾਵਾਂ ਘਰ ਦੇ ਵਿੱਚ ਕੰਮਕਾਰ ਕਰਦੇ ਹੋਏ ਜਪਜੀ ਸਾਹਿਬ ਦਾ ਪਾਠ ਸੁਣਨ ਸਮੇਤ ਵਿਆਖਿਆ ਕਰ ਵੀ ਲੈਣ, ਤੇ ਫਿਰ ਦੇਖਿਓ ਵੀ ਉਹਦੇ ਵਿੱਚੋਂ ਕੀ ਕੁਝ ਪ੍ਰਾਪਤ ਹੁੰਦਾ। ਤੁਸੀਂ ਖੁਦ ਦੱਸੋਗੇ ਵੀ ਹਾਂ, ਸਾਨੂੰ ਉਹਦੇ ਵਿੱਚੋਂ ਵਾਕਈ ਕੁਝ ਨਾ ਕੁਝ ਪ੍ਰਾਪਤ ਹੋਇਆ, ਕੁਝ ਨਾ ਕੁਝ ਮਿਲਿਆ ਜ਼ਰੂਰ ਹੈ। ਗੁਰੂ ਤੋਂ ਜੋ ਮਰਜ਼ੀ ਮੰਗਿਓ, ਬੇਭਾਵੁਕ ਹੋ ਕੇ, ਬੇਚਿੰਤ ਹੋ ਕੇ ਮੰਗਿਓ। ਮੈਂ ਕਹਿੰਦਾ ਸਤਿਗੁਰੂ ਨੇ ਹਰ ਇੱਕ ਵਸਤੂ ਜਿਹੜੀ ਹੈ ਤੁਹਾਡੀ ਝੋਲੀ ਦੇ ਵਿੱਚ ਪਾਉਣੀ ਹੈ, ਜਿਹਨੂੰ ਲੋਕ ਤਰਸਦੇ ਨੇ, ਸਤਿਗੁਰੂ ਨੇ ਉਹ ਵਸਤੂ ਤੁਹਾਡੀ ਝੋਲੀ ਦੇ ਵਿੱਚ ਪਾ ਦੇਣੀ ਹੈ। ਸਾਧ ਸੰਗਤ, ਇਸੇ ਕਰਕੇ ਗੁਰੂ ਨੂੰ ਕਿਹਾ ਜਾਂਦਾ ਹੈ, ਗੁਰੂ ਤੇ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਪਿਆਰਿਓ, ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।